ਗਊਸ਼ਾਲਾ ਦਾ ਦੌਰਾ ਕਰਨ ਤੋਂ ਬਾਅਦ ਆਪਾਂ ਨਵੀਂ ਬਣ ਰਹੀ ਬਿਲਡਿੰਗ ਹਸਪੀਟਲ ਦੀ ਜਿਹੜੀ ਘਨੌਰ ਦਾ, ਉਹਦਾ ਦੇਖਿਆ ਵੀ ਆਪਾਂ ਕਿੰਨੇ ਕੁ ਟਾਈਮ ਦੇ ਵਿੱਚ ਕੰਪਲੀਟ ਕਰਕੇ ਲੋਕਾਂ ਨੂੰ ਇਹਦੀਆਂ ਸੁੱਖ ਸੁਵਿਧਾਵਾਂ ਦੇ ਸਕਦੇ ਹਾਂ। ਅਤੇ ਪੁਰਾਣੇ ਹਸਪੀਟਲ ਦੀ ਜਿੱਦਾਂ ਬਿਲਡਿੰਗ ਦੇ ਉੱਤੇ ਵੀ ਰਿਪੇਅਰ ਹੋ ਰਹੀ ਹੈ, ਕਿਉਂਕਿ ਇਹਨਾਂ ਦੋਨਾਂ ਬਿਲਡਿੰਗਾਂ ਨੂੰ ਇਸ ਬਾਅਦ ਦੇ ਵਿੱਚ ਕਨੈਕਸ਼ਨ ਕੀਤਾ ਜਾਣਾ ਆਪਸ ਦੇ ਵਿੱਚ, ਦੋਨਾਂ ਨੂੰ ਜਿਹੜਾ ਵਰਤੋਂ ਦੇ ਵਿੱਚ ਲੈ ਕੇ ਆਂਦਾ ਜਾਏਗਾ। ਸੋ ਇੱਥੇ ਜਿਹੜੀ ਸਟਾਫ ਦੀ ਕਮੀ ਹੈ ਥੋੜ੍ਹੀ, ਅਤੇ ਜਿਹੜੀਆਂ ਸਰਕਾਰੀ ਮੈਡੀਸਨ ਉੱਪਰੋਂ ਆਉਂਦੀਆਂ, ਉਹ ਵੀ ਜਲਦੀ ਆਪਾਂ ਜਿਹੜਾ ਇਹਦਾ ਹੱਲ ਕਰਾਂਗੇ, ਪ੍ਰੋਵਾਈਡ ਕਰਾਵਾਂਗੇ। ਜਦੋਂ ਨਵਾਂ ਹੋਸਪਿਟਲ ਨੀਅਰ ਅਬਾਊਟ ਇੱਥੇ ਮੈਨੂੰ ਲੱਗਦਾ ਵੀ ਆਪਾਂ ਨੂੰ ਸੱਤਰ ਅੱਸੀ ਡਾਕਟਰ ਸਾਹਿਬਾਨ ਚਾਹੀਦੇ ਹੋਣਗੇ, ਜਿੱਡੀ ਵੱਡੀ ਇਹ ਬਿਲਡਿੰਗ ਬਣ ਰਹੀ ਆ। ਅਤੇ I hope ਕਿ ਆਪਾਂ ਇਲਾਕੇ ਨੂੰ ਜਿਹੜੀਆਂ ਸੁੱਖ ਸੁਵਿਧਾਵਾਂ ਵਧੀਆ ਦੇ ਸਕਾਂਗੇ, ਵਧੀਆ ਜਿਹੜਾ ਇਨਫਰਾਸਟਰਕਚਰ ਆ ਜਿਹੜਾ ਕਿ ਆਪਾਂ ਨੂੰ ਬਹੁਤ ਜ਼ਿਆਦਾ ਕਿਤੇ ਦੂਰ ਨਾ ਭੱਜਣਾ ਪਵੇ, ਜੇ ਕਿਸੇ ਨੂੰ ਐਮਰਜੈਂਸੀ ਕੋਈ ਲੋੜ ਪੈਂਦੀ ਤਾਂ ਆਪਾਂ ਨੂੰ ਨੇੜੇ ਦਵਾਈ ਦੇ ਸਕੀਏ, ਉਹਨਾਂ ਨੂੰ ਜਿਹੜੀ ਫਸਟ ਏਡ ਦੇ ਸਕੀਏ, ਐਡਮਿਟ ਕਰ ਸਕੀਏ। ਜੇ ਕੋਈ ਗੈਨਰੀ ਵਾਲੀ ਸਾਡੀ ਭੈਣ ਹੈ, ਕੋਈ ਸਾਡੀਆਂ ਬੱਚੀਆਂ ਜਿਹੜੀਆਂ, ਉਹ ਆਪਣਾ ਜਿਹੜਾ ਇੱਥੇ ਨੇੜੇ ਸਾਡੇ ਇਲਾਕੇ ਨੂੰ ਜਿਹੜਾ ਬੜਾ ਇੱਕ ਸੁੱਖ ਮਿਲ ਜਾਏਗਾ ਇਹਦੇ ਬਣਨ ਨਾਲ।
ਸ਼੍ਰੀ ਕ੍ਰਿਸ਼ਨ ਗਊਸ਼ਾਲਾ ਪ੍ਰਤੀ ਤੁਸੀਂ ਇਲਾਕੇ ਨੂੰ ਕੋਈ ਸੁਨੇਹਾ ਦੇਣਾ ਚਾਹੋਗੇ?
ਉੱਥੇ ਤਾਂ ਜਿਹੜੀ ਹੁਣ ਜਾ ਕੇ ਆਏ, ਇੱਕ ਹੀ ਚੀਜ਼ ਦੀ ਘਾਟ ਸੀਗੀ ਤੂੜੀ ਦੀ, ਅਤੇ ਉਹ ਆਪਾਂ ਸੁਨੇਹਾ ਸਾਰਿਆਂ ਨੂੰ ਸੋਸ਼ਲ ਮੀਡੀਆ ਦੇ ਜ਼ਰੀਏ ਵੀ ਦੇ ਦਿੱਤਾ ਕਿ ਜਿੰਨੇ ਵੀ ਭਰਾ ਸੇਵਾ ਕਰਨੀ ਚਾਹੁੰਦੇ ਨੇ, ਉੱਥੇ ਜਿਹੜੀ ਤੂੜੀ ਦੀ ਸੇਵਾ ਜਿਹੜੀ ਵੱਧ ਤੋਂ ਵੱਧ ਉੱਥੇ ਕੀਤੀ ਜਾਏ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਪਸ਼ੂਆਂ ਨੂੰ ਉੱਥੇ ਕਿਸੇ ਚੀਜ਼ ਦੀ ਘਾਟ ਨਾ ਪਵੇ। ਧੰਨਵਾਦ ਜੀ।